ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ। ਤੇ ਇਹ ਤਵਿਸਵਾ ਜਿਹੜਾ ਬ੍ਰਾਂਡ ਹੈ ਜੀ, ਅਸੀਂ ਆਪ ਖੋਲ੍ਹਿਆ ਜੀ। ਇਹ ਇਹ ਇਸ ਕਰਕੇ ਖੋਲ੍ਹਿਆ ਗਿਆ ਸੀ ਕਿ ਆਮ ਲੋਕਾਂ ਦੇ ਨਾ ਅ, ਜ਼ਿਹਨ ਦੇ ਵਿੱਚ ਇੱਕ ਹੀਰੇ ਨੂੰ ਲੈ ਕੇ ਬਹੁਤ ਵੱਡਾ ਕਨਸੈਪਟ ਹੁੰਦਾ ਵੀ ਹੀਰਾ ਆਪਾਂ ਆਮ ਖਰੀਦ ਹੀ ਨਹੀਂ ਸਕਦੇ। ਮੈਂ ਵੀ ਮੈਨੂੰ ਵੀ ਐਂ ਲੱਗਦਾ ਹੁੰਦਾ, ਮੈਂ ਤਾਂ ਕਦੇ ਮੈਂ ਵੀ ਨਹੀਂ ਅੱਜ ਤਾਈਂ ਖਰੀਦਿਆ ਕਦੇ। ਪਰ ਇਹ ਜਿਹੜਾ ਲੈਬ ਗਰੋਨ ਹੈਗਾ ਜੀ, ਤਾਂ ਇਹਦੇ ਤੇ ਜਿਹੜਾ ਨੈਚੁਰਲ ਹੀਰੇ ਦੇ ਵਿੱਚ ਪ੍ਰੋਸੈਸਿੰਗ ਸੇਮ ਹੈ, ਪਰ ਉਹਦੇ 'ਚ ਇੰਨਾ ਫਰਕ ਹੈ ਵੀ ਪੈਸੇ ਦਾ ਬੜਾ ਫਰਕ ਹੈ। ਇਹ 'ਚ ਤੁਸੀਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੇ ਹੋ। ਕਿਸੇ ਵੀ ਤਿ- ਤਿਉਹਾਰ ਦੇ ਉੱਤੇ ਤੁਸੀਂ ਇਹਨੂੰ ਪਾ ਸਕਦੇ ਹੋ, ਜਿਵੇਂ ਸਾਡੀਆਂ ਧੀਆਂ ਭੈਣਾਂ, ਬਜ਼ੁਰਗ ਮਾਤਾਵਾਂ ਜਾਂ ਕਿਸੇ ਨੂੰ ਵੀ ਆਪਾਂ ਅ, ਔਰ ਕਸਟਮਾਈਜ਼ ਕਰਾ, ਸਭ ਤੋਂ ਵੱਡੀ ਗੱਲ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ। ਕੁਝ ਵੀ ਲਿਖਾਉਣਾ ਚਾਹੁੰਦੇ ਹੋ, ਆਪਦਾ ਨਾਂ ਲਿਖਾਉਣਾ ਚਾਹੁੰਦੇ ਹੋ ਹੀਰੇ ਦੇ ਨਾਲ, ਜਾਂ ਹੀਰੇ ਉੱਤੇ ਲਿਖਿਆ ਹੋਵੇ, ਜਾਂ ਕਿਸੇ ਵਾਚ ਦੇ ਉੱਤੇ ਜਾਂ ਰਿੰਗ ਦੇ ਉੱਤੇ ਜਾਂ ਬ੍ਰੈਸਲੇਟ ਜਾਂ ਲੋਕਟ, ਕੁਝ ਵੀ ਪਾਉਣਾ ਹੋਵੇ ਤਾਂ ਉਹ ਹੀਰੇ ਨਾਲ ਤੁਸੀਂ ਔਰ ਸੀਮਤ ਜਿਹੇ ਪੈਸੇ ਵਿੱਚ ਤੁਸੀਂ ਆਪਣੀਆਂ ਖੁਸ਼ੀਆਂ ਅ, ਅ, ਕਰ ਸਕਦੇ ਹੋ ਜੀ, ਉਹਨੂੰ ਤੁਸੀਂ ਹਾਸਲ ਕਰ ਸਕਦੇ ਹੋ। ਸੋ ਪਹਿਲਾ ਬ੍ਰਾਂਡ ਇਹ। ਮੇਰੇ ਇਨ-ਲਾਜ਼ ਇੱਥੇ ਹੈਗੇ ਨੇ ਜੀ, ਤੇ ਮੇਰੇ ਨਾਲ ਪਾਰਟਨਰ ਸਾਡੇ ਅਨਿਲ ਜੀ ਹੈਗੇ ਨੇ, ਰੋਹਿਤ ਜੀ ਹੈਗੇ ਨੇ, ਤੇ ਸਾਡੇ ਜੈਸਮੀਨ ਜਿਹੜੀ ਬ੍ਰਾਂਡ ਐਂਬੈਸਡਰ ਸਾਡੇ ਹੈਗੇ ਨੇ, ਤੇ ਸਾ- ਮੇਰਾ ਭਰਾ ਅ, ਦੇਵ ਹੈ ਨਾ। ਅਸੀਂ ਇਕੱਠੇ ਹੀ ਰਹੇ ਹਾਂ ਸ- ਸਾਰੀ ਉਮਰ ਜੀ, ਇਹ ਸਾਥ ਦੇਣ ਆਏ ਨੇ। ਸੋ ਇਹ ਖੋਲ੍ਹਿਆ, ਤੁਹਾਡੇ ਸਾਰਿਆਂ ਦੇ ਬੈਸਟ ਵਿਸ਼ੇਸ ਸਾਡੇ ਨਾਲ ਨੇ, ਹਨਾ ਜੀ। ਤਾਂ ਔਰ ਸਾ- ਮੈਂ ਬੇਨਤੀ ਕਰੂੰਗਾ ਤੁਸੀਂ ਸੰਗਤ ਦੁਆਵਾਂ ਦਿਓ, ਹੋਰ ਬੈਸਟ ਵਿਸ਼ੇਸ ਦਿਓ ਵੀ ਸਾਡਾ ਇਹ ਬ੍ਰਾਂਡ ਵਧੀਆ ਚੱਲੇ, ਤੇ ਕਿਉਂਕਿ ਹਰੇਕ ਚੀਜ਼ ਦਾ ਸੇਲ ਦੇ ਨਾਲ ਹੀ ਹੈ, ਜਿੰਨੇ ਸੇਲ ਹੁੰਦੀ ਹੈ ਉਹਦੇ ਨਾਲ ਹੀ ਉਹ ਵੱਧਦਾ। ਪਰ ਅਸੀਂ ਕਸਟਮਰ ਜਿਹੜੀ ਸੈਟੀਸਫੈਕਸ਼ਨ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਵੀ ਸੇਮ ਸਰਟੀਫਿਕੇਟ ਜਿਹੜਾ ਤੁਸੀਂ ਨੈਚੁਰਲ ਡਾਇਮੰਡ ਦੇ ਨਾਲ ਕਰਦੇ ਹੋ, ਸੇਮ ਸਰਟੀਫਿਕੇਟ ਅਸੀਂ ਇਹਦੇ ਨਾਲ ਦਿੰਦੇ ਹਾਂ, ਔਰ ਉਹਦੀ ਕੀਮਤ ਕੂਮਤ ਸਭ ਉਸੇ ਤਰੀਕੇ ਨਾਲ ਹੈਗੀ ਹੈ, ਸਾਰਾ ਸਿਸਟਮ।